ਜੀ ਸਾਰੇ ਵੀਡੀਓ ਵੇਖਣ ਵਾਲੇ ਵੀਰਾਂ ਨੂੰ। ਮੈਂ ਆਪਣੇ ਬਜ਼ੁਰਗਾਂ ਦੀ ਗੱਲ ਹੀ ਕਰ ਸਕਦਾ ਸ਼ਰਮਾ ਜੀ, ਵੀ ਜਦੋਂ ਪਹਿਲਾਂ ਜਿਹੜੀਆਂ ਖੇਤੀਆਂ ਹੁੰਦੀਆਂ ਸੀ ਨਾ, ਤਕਰੀਬਨ ਤੁਸੀਂ ਵੇਖੋ ਸਰ੍ਹੋਂ ਬਹੁਤ ਹੁੰਦੀ ਸੀ ਸਾਡੇ ਇੱਥੇ, ਕਪਾਹ ਹੁੰਦੀ ਸੀਗੀ, ਨਰਮਾ ਬਾਅਦ 'ਚ ਆਇਆ, ਫਿਰ ਨਰਮਾ ਹੋਣ ਲੱਗਿਆ। ਅਤੇ ਉਦੋਂ ਮਤਲਬ ਜਿਵੇਂ ਜੌਂ ਬਹੁਤ ਜ਼ਿਆਦਾ ਹੁੰਦੇ ਸੀ, ਕਣਕ ਘੱਟ ਹੁੰਦੀ ਸੀ, ਬਾਜਰਾ ਹੁੰਦਾ ਸੀਗਾ, ਛੋਲੇ ਹੁੰਦੇ ਸੀਗੇ ਔਰ ਇਹੋ ਜਿਹੀਆਂ ਫਸਲਾਂ, ਮੂੰਗੀ, ਮੋਠ, ਸਾਡੇ ਇਹ ਫਸਲਾਂ ਹੁੰਦੀਆਂ ਸੀ ਇੱਥੇ। ਅਤੇ ਸਾਡੇ ਮੇਰੇ ਜਨਮ ਤੋਂ ਪਹਿਲਾਂ ਤਾਂ ਬਾਗ ਵੀ ਲੱਗਿਆ ਹੁੰਦਾ ਸੀ ਘਰ ਕੋਲ। ਔਰ ਤੁਸੀਂ ਇਹ ਵੇਖੋ ਵੀ ਬਾਹਰ 2-3 ਕਿੱਲਿਆਂ ਦੇ ਵਿੱਚ ਪੱਕੀ ਮਿੱਟੀ ਫੇਰ ਕੇ ਪਿੜ ਬਣਿਆ ਹੁੰਦਾ ਸੀਗਾ ਅਤੇ ਗੱਡਿਆਂ ਨਾਲ ਉਹਦੇ 'ਚ ਢੋਈ ਜਾਂਦੇ ਸੀ, ਕਿਉਂਕਿ ਅਸੀਂ ਖੇਤਾਂ 'ਚ ਹੀ ਬੈਠੇ ਹਾਂ, ਅਤੇ ਗੱਡਿਆਂ ਨਾਲ ਅਤੇ ਊਠਾਂ ਨਾਲ ਵਾਹੀ ਹੁੰਦੀ ਸੀ। ਮੇਰੇ ਵੇਖਣ ਦੀਆਂ ਗੱਲਾਂ ਇਹ। ਤਾਂ ਉਹ ਸਾਰਾ ਬਾਪੂ ਜੀ ਉਹਦੇ 'ਤੇ ਜੁੱਤੀ ਲੈ ਕੇ ਚੜ੍ਹਨ ਨਹੀਂ ਦਿੰਦੇ ਸੀ ਕਿਸੇ ਨੂੰ। ਸਾਰੀ ਫਸਲ ਉੱਥੋਂ ਢੋਈ ਜਾਣੀ ਅਤੇ ਇੱਥੇ ਮਤਲਬ ਪਹਿਲਾਂ ਮੰਡਲੀਆਂ ਲਾ ਦੇਣੀਆਂ ਕਣਕ ਵੱਢ ਕੇ, ਜਿਵੇਂ ਉਵੇਂ ਸੱਥਰੀਆਂ ਲਾ ਦੇਣੀਆਂ ਸਰ੍ਹੋਂ ਦੀਆਂ ਅਤੇ ਲਿਆ ਲਿਆ ਇੱਥੇ ਢੋ ਕੇ ਅਤੇ ਗਾਹ ਕੇ ਉਹਨੂੰ ਕੱਢਦੇ ਹੁੰਦੇ ਸੀ। ਫਿਰ ਥਰੈਸ਼ਰ ਆਏ ਜੀ, ਹੈ ਨਾ, ਟਰੈਕਟਰ ਆਏ, ਤਾਂ ਉਹ ਥਰੈਸ਼ਰ ਨਾਲ ਨਿਕਲਣ ਲੱਗਿਆ ਸਾਰਾ ਦਾ ਸਾਰਾ ਵਾਹਣ। ਤਾਂ ਹੀ ਉਦੋਂ ਟਰੈਕਟਰਾਂ ਦੀ ਮੰਗ ਬਹੁਤ, ਸਾਰਾ ਸਾਲ ਟਰੈਕਟਰ ਦਾ ਕੰਮ ਹੁੰਦਾ ਸੀ। ਹੁਣ ਤਾਂ ਟਰੈਕਟਰ ਆਪਣਾ 30 ਦਿਨ ਵੀ ਨਹੀਂ ਚੱਲਦਾ ਜੀ। ਤਾਂ ਫਿਰ ਸਾਡੇ ਸੇਮ ਆ ਗਈ ਇਸ ਏਰੀਏ ਦੇ ਵਿੱਚ। ਤਾਂ ਸੇਮ ਆਉਣ ਨਾਲ ਸਾਰਾ ਸਿਨੈਰੀਓ ਚੇਂਜ ਹੋ ਗਿਆ। ਦਰਖਤ ਬੜੇ ਸੁੱਕੇ, ਟਾਹਲੀਆਂ ਬਹੁਤ ਹੁੰਦੀਆਂ ਸੀ ਸਾਰੇ ਦਰਖਤਾਂ ਦੇ ਵਿੱਚ, ਤੂਤ ਬੜੇ ਹੁੰਦੇ ਸੀਗੇ, ਤਾਂ ਉਹ ਦਰਖਤ ਸਾਰੇ ਸੁੱਕ ਗਏ। ਲਸੂੜੇ, ਸਾਡੇ ਵੇਖਣ ਦੀਆਂ ਗੱਲਾਂ, ਬੋਹੜ, ਪਿੱਪਲ, ਹੈ ਨਾ, ਬਹੁਤ ਹੁੰਦੇ ਸੀ, ਤਾਂ ਉਹ ਸੁੱਕ ਗਏ। ਤਾਂ ਫਿਰ ਅਸੀਂ 2 ਏਕੜ ਦੀ ਪਨੀਰੀ ਲੈ ਕੇ ਆਏ, ਡੈਡੀ ਜੀ ਦੇ ਨਾਨਕੇ ਆ, ਰਾਜਸਥਾਨ ਨਹਿਰ ਦੇ ਨਾਲ ਬੈਠੇ ਆ, ਤਾਂ ਉਹ ਨੀਵੇਂ ਥਾਵਾਂ 'ਚ ਅਸੀਂ ਝੋਨਾ ਲਾਇਆ ਪਹਿਲੀ ਵਾਰ। ਉਦੋਂ ਸਪਰੇਅ ਕਰਦੇ ਹੁੰਦੇ ਸੀ, DDT ਬਾਅਦ 'ਚ ਬੈਨ ਹੋ ਗਈ ਜੀ, ਅਤੇ ਸਪਰੇਅ ਨਾ ਹੈਲੀਕਾਪਟਰ ਨਾਲ ਕਰਦੇ ਹੁੰਦੇ ਸੀ। ਉਹ ਸੰਤ ਸਿੰਘ ਬਰਾੜ ਮੇਰੇ ਤਾਇਆ ਜੀ, ਉਹਨਾਂ ਦੀ ਕੋਠੀ ਦੇ ਮਗਰ ਹੈਲੀਕਾਪਟਰ ਆਉਂਦਾ ਹੁੰਦਾ ਸੀ ਕਿਰਾਏ ਵਾਲਾ, ਬਹੁਤ ਵੱਡਾ ਉਹਦਾ ਫਰੰਟ ਸ਼ੀਸ਼ਾ ਜਿਹਾ ਹੁੰਦਾ ਸੀ। ਜਦੋਂ ਅਸੀਂ ਜਾਣਾ ਸਾਨੂੰ ਚਾਅ ਹੁੰਦਾ ਸੀ ਵੀ ਇਹਦੇ 'ਚ ਬੈਠੀਏ ਯਾਰ, ਤਾਂ ਬਿਠਾਉਂਦੇ ਸੀ ਬੇਬੇ ਜੀ, ਹੈ ਨਾ। ਤਾਂ ਉਹ ਇੱਥੇ ਝੰਡੀਆਂ ਲਾ ਦਿੰਦੇ, ਅਸੀਂ ਮਗਰ ਮਗਰ ਫਿਰਦੇ ਰਹਿੰਦੇ ਸੀਗੇ, ਸਾਰੇ ਏਰੀਏ ਝੰਡੀਆਂ ਲਾ ਦਿੰਦੇ ਸੀ। ਤਾਂ ਉਸ ਝੰਡੀਆਂ ਝੰਡੀਆਂ ਏਰੀਏ 'ਚ ਉਹ ਉੱਥੋਂ ਉੱਡਦੇ ਸੀਗੇ ਸਪਰੇਅ ਪਾ ਕੇ ਅਤੇ ਉਹ ਸਪਰੇਅ ਕਰ ਜਾਂਦੇ ਸੀਗੇ। ਇਹੋ ਜਿਹਾ ਸਮਾਂ ਹੁੰਦਾ ਸੀ। ਫਿਰ ਉਹ ਖਤਮ ਹੋਇਆ ਤਾਂ ਝੋਨੇ ਵਾਲੇ ਪਾਸੇ ਸ਼ਿਫਟ ਹੋਏ। ਤਾਂ ਫਿਰ ਮੋਟਰਾਂ ਆਈਆਂ। ਸਾਡੀ ਮੋਟਰ ਦਾ ਨੰਬਰ 0001 ਹੈ, ਜਦੋਂ ਮੈਂ ਹੁਣ ਦੇਖਦਾ ਤਾਂ ਉਹ ਲਾਈ ਆ। ਫਿਰ ਪਾਈਪ ਲਾਈਨ ਬਾਪੂ ਜੀ ਨੇ ਉਹਨਾਂ ਵੇਲਿਆਂ 'ਚ ਪਾਈ, ਕੋਈ ਪਾਈਪ ਲਾਈਨ ਅੰਡਰਗਰਾਊਂਡ ਪਾਉਂਦਾ ਹੀ ਨਹੀਂ ਸੀਗਾ। ਸਪੈਸ਼ਲ ਮੋਗੀਆਂ ਲਵਾਈਆਂ, ਪਾਣੀ ਆਇਆ, ਹੈ ਨਾ ਜੀ, ਅਤੇ ਮੋਟਰਾਂ ਆਈਆਂ। ਫਿਰ ਹੌਲੀ ਹੌਲੀ ਵਾਹਣ ਪੱਧਰ ਹੋਏ। ਟਿੱਬੇ ਸਾਡੇ ਬਹੁਤ ਹੁੰਦੇ, ਸਾਡੇ ਘਰਾਂ ਕੋਲ ਟਿੱਬੇ ਹੈ। ਇੱਥੇ ਟਿੱਬਾ ਹੁੰਦਾ ਸੀ ਜਿਹੜਾ ਹੁਣ ਛੱਪੜ ਬਣ ਗਿਆ ਉਹ, ਮਤਲਬ ਬਹੁਤ ਵੱਡਾ ਟਿੱਬਾ ਹੁੰਦਾ ਸੀ, ਘੱਟੋ ਘੱਟ 50 ਕਿੱਲਿਆਂ 'ਚ ਟਿੱਬਾ ਹੋਊਗਾ ਉਹ। ਅਤੇ ਇਹ ਵੇਖਣ ਦੀਆਂ ਗੱਲਾਂ ਸਾਡੇ। ਜਦੋਂ ਬਲਦ ਬਜ਼ੁਰਗ ਹੋ ਜਾਂਦੇ ਸੀਗੇ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਸੀ ਘਰੇ, ਉਹ ਖੁੱਲ੍ਹੇ ਚਰਦੇ ਰਹਿੰਦੇ ਸੀ, ਜਿਹਦੀ ਮਰਜ਼ੀ ਖੁਰਨੀ ਤੋਂ ਉਹ ਮਤਲਬ ਜੋ ਮਰਜ਼ੀ ਖਾ ਲੈਂਦੇ ਸੀ। ਬੱਕਰੀਆਂ ਵੀ ਹੁੰਦੀਆਂ ਸੀ, ਗਾਈਆਂ ਵੀ ਹੁੰਦੀਆਂ ਸੀ, ਮੁਰਗੇ ਵੀ ਹੁੰਦੇ ਸੀ। ਤਾਂ ਸਾਰਾ ਉਹ ਪਸ਼ੂ ਪਾਲਣ ਦਾ ਇੱਕ ਕਲਚਰ ਜਿਹਾ ਹੁੰਦਾ ਸੀਗਾ। ਤਾਂ ਸਬਜ਼ੀਆਂ ਦੇ ਰੂਪ 'ਚ ਮਤਲਬ ਬਹੁਤ ਘੱਟ ਹੁੰਦੀਆਂ ਸੀ, ਥੋੜ੍ਹੀਆਂ ਜਿਹੀਆਂ ਦਾਲਾਂ ਦੱਪੇ ਲੋਕ ਮਤਲਬ ਬੀਜ ਲੈਂਦੇ ਸੀ, ਉਹ ਖਾਂਦੇ ਸੀ।
ਤਾਂ ਆਪਦਾ ਸੈਲਫ ਡਿਪੈਂਡੈਂਟ ਸੀ, ਬਾਜ਼ਾਰ ਜਾਣ ਦਾ ਕੋਈ ਰਿਵਾਜ ਨਹੀਂ ਹੁੰਦਾ ਸੀ ਉਦੋਂ, ਬਹੁਤ ਘੱਟ ਜਾਂਦੇ ਸੀ। ਕੱਪੜੇ ਵੀ ਬੜੇ ਥੋੜ੍ਹੇ ਹੁੰਦੇ ਸੀ ਲੋਕਾਂ ਕੋਲੇ। ਆਹ ਸਫੈਦਾ ਸਾਡੇ ਵੇਖਣ ਦੀ ਗੱਲ ਆ, ਸਾਡੇ ਆਹ ਸੇਮ ਨਾਲੇ ਦੇ ਉੱਤੇ 40 ਸਾਲ ਪਹਿਲਾਂ ਆਇਆ ਇਹ। ਤਾਂ ਛੋਟੇ ਛੋਟੇ ਅਸੀਂ ਬੱਚੇ ਹੁੰਦੇ ਸੀ ਅਤੇ ਉੱਥੋਂ ਇਹਨਾਂ ਨੇ ਆਹ ਕਿਆਰੀਆਂ ਬਣਾ ਕੇ ਸਫੈਦਾ ਉਤਾਰਿਆ ਇੱਥੇ, ਉਦੋਂ ਹੀ ਪਾਣੀ ਪਾ ਕੇ ਜਾਂਦੇ ਹੁੰਦੇ ਸੀਗੇ। ਆਹ ਸਫੈਦਾ ਜਿਹੜਾ ਹੁਣ ਲੋਕ ਬੱਚਿਆਂ ਨੂੰ ਐਂ ਲੱਗਦਾ ਉਹ ਹੁਣ ਵਾਲੀ ਪੀੜ੍ਹੀ ਨੂੰ ਇਹ ਬਹੁਤ ਪਹਿਲਾਂ ਦਾ ਪੁਰਾਣਾ ਰੁੱਖ ਹੈ, ਕੋਈ ਇਹ ਨਹੀਂ ਆਸਟ੍ਰੇਲੀਆ ਤੋਂ ਆਇਆ, ਇਹ 40 ਕੁ ਸਾਲ ਪਹਿਲਾਂ ਹੀ ਆਇਆ ਸਫੈਦਾ ਜਿਹੜਾ, ਸਾਡੇ ਵੇਖਣ ਦੀਆਂ ਗੱਲਾਂ। ਫਿਰ ਉਹ ਝੋਨੇ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਿਨੈਰੀਓ ਚੇਂਜ ਕਰਤਾ, ਦਰਖਤ ਵੀ ਗਏ, ਇਕੱਲਾ ਝੋਨਾ ਹੀ ਰਹਿ ਗਿਆ, ਝੋਨਾ ਅਤੇ ਕਣਕ। ਤਾਂ ਉਹ ਬਾਜਰੇ ਬੂਜਰੇ ਸਭ ਉਹ ਮੱਕੀ ਬੜੀ ਹੁੰਦੀ ਸੀ ਸੱਚ, ਮੱਕੀ ਦੀਆਂ ਛੱਲੀਆਂ ਖਾਂਦੇ ਹੁੰਦੇ ਸੀ, ਟਾਟਾਂ ਭੁੰਨ ਕੇ ਖਾਂਦੇ ਹੁੰਦੇ ਸੀ। ਇਹ ਮਤਲਬ ਜਿਹੜਾ ਕਲਚਰ ਸਾਡੇ ਹੁੰਦਾ ਸੀ। ਬਜ਼ੁਰਗ ਜਿਹੜੇ ਮੈਂ ਬਲਦਾਂ ਦੀ ਗੱਲ ਕਰਦਾ, ਜਦੋਂ ਬਲਦ ਮਤਲਬ ਬੁੱਢਾ ਹੋ ਜਾਂਦਾ ਸੀ, ਉਹਨੂੰ ਘਰੇ ਛੱਡਦੇ ਸੀ ਖੁੱਲ੍ਹਾ, ਜਿੱਥੋਂ ਮਰਜ਼ੀ ਉਹ ਪਾਣੀ ਪੀਂਦਾ ਸੀ, ਉਹ ਬੌਸ ਹੁੰਦਾ ਸੀ ਸਾਰੇ ਪਸ਼ੂਆਂ ਦਾ। ਅਤੇ ਜਦੋਂ ਬਲਦ ਮਰਿਆ, ਮੇਰੇ ਵੇਖਣ ਦੀ ਗੱਲ ਆ, ਬਾਪੂ ਜੀ ਉਹਨਾਂ ਨੇ ਟੋਆ ਲਾ ਕੇ ਬਹੁਤ ਅਫਸੋਸ ਕੀਤਾ ਵੀ ਇਹਦੀ ਕਮਾਈ ਅਸੀਂ ਸਾਰੀ ਉਮਰ ਖਾਧੀ। ਤਾਂ ਉਹ ਟੋਆ ਲਾ ਕੇ ਉਹਨੂੰ ਨੱਪਿਆ, ਉਹਦੇ 'ਤੇ ਚਿੱਟਾ ਕੱਪੜਾ ਪਾਇਆ ਅਤੇ ਲੂਣ ਪਾਇਆ। ਇਹ ਮਤਲਬ ਉਸ ਟਾਈਮ ਰਿਸਪੈਕਟ ਸੀਗੀ ਬੰਦਿਆਂ ਦੀ, ਜਾਨਵਰਾਂ ਦੀ, ਹਰ ਚੀਜ਼ ਦੀ ਪਿਆਰ ਹੁੰਦਾ ਸੀ ਇੱਕ ਉਹਨਾਂ ਬ੍ਰਦਰ ਉਸ ਵੇਲੇ ਹਰ ਵੇਲੇ ਹੀ ਮਤਲਬ ਇੱਕ ਫਸਲ ਕਦੇ ਵੱਢੀ ਜਾਂਦੇ ਹੁੰਦੇ ਸੀ ਅਤੇ ਕੋਈ ਬੀਜੀ ਜਾਂਦੇ ਹੁੰਦੇ ਸੀ। ਮੌਸਮ 'ਤੇ ਜ਼ਿਆਦਾ ਡਿਪੈਂਡੈਂਟ ਸੀ, ਬਾਰਿਸ਼ ਹੋ ਗਈ ਹੈ ਨਾ, ਜਿਵੇਂ ਗਿੱਲ ਨੱਪ ਦਿੰਦੇ ਸੀਗੇ। ਇਹ ਚੀਜ਼ਾਂ ਹੁਣ ਮੈਂ ਲਿਜਾਂਦਾ ਰਾਜਸਥਾਨ ਨਾਲ ਜੋੜਦਾ। ਅੱਜ ਜੋ ਰਾਜਸਥਾਨ ਹੋ ਰਿਹਾ 40-50 ਸਾਲ ਪਹਿਲਾਂ ਬਾਪੂ ਜੀ ਹੋਰੀ ਉਵੇਂ ਕਰਦੇ ਹੁੰਦੇ ਸੀ ਸਾਰਾ ਕੁਛ। ਅਤੇ ਗਿੱਲ ਹੈ, ਜਦੋਂ ਬਾਰਿਸ਼ ਹੋ ਜਾਣੀ ਹੈ ਨਾ, ਗਿੱਲ ਉਹਨਾਂ ਨੇ ਵਾਹ ਕੇ ਨੱਪ ਦੇਣੀ ਸੁਹਾਗੇ ਮਾਰ ਮਾਰ ਕੇ, ਅਤੇ ਗਾਂਹ ਜਾ ਕੇ ਸਰਦੀਆਂ 'ਚ ਉੱਥੇ ਉਸੇ ਥਾਂ 'ਤੇ ਬੀਜ ਦੇਣਾ, ਆਪਣੇ ਛੋਲੇ ਬੀਜ ਦੇਣੇ, ਠੀਕ ਹੈ, ਮੋਠ ਬੀਜ ਦੇਣੇ, ਸੋ ਬਾਜਰਾ। ਇੰਨਾ ਬਹੁ ਕਲਚਰ ਹੁੰਦਾ ਸੀ ਕਿਉਂਕਿ ਜ਼ਮੀਨ ਖਾਲੀ ਜਿਹੀ ਬੜੀ ਰਹਿ ਜਾਂਦੀ ਸੀ। ਤਾਂ ਉਹ ਜਿੱਥੇ ਜਿੱਥੇ ਜਿਵੇਂ ਜਿਵੇਂ ਮੌਸਮ ਦੇ ਹਿਸਾਬ ਨਾਲ ਮੀਂਹ ਪਈ ਜਾਂਦਾ ਸੀ ਅਤੇ ਉਹੋ ਜਿਹੀ ਚੀਜ਼ ਉਹ ਉਦੋਂ ਬੀਜ ਦਿੰਦੇ ਸੀ। ਤਾਂ ਕਦੇ ਕੋਈ ਫਸਲ ਉਹ ਵੱਢੀ ਜਾਂਦੇ ਹੁੰਦੇ ਸੀ ਅਤੇ ਕਦੇ ਬੀਜੀ ਜਾਂਦੇ ਹੁੰਦੇ ਸੀ। ਸਾਰਾ ਸਾਲ ਉਹ ਫਸਲਾਂ ਵੱਢਣ ਅਤੇ ਕੱਢਣ 'ਚ ਹੀ ਰਹਿੰਦੇ ਸੀ, ਠੀਕ ਹੈ, ਕੱਢਣ 'ਤੇ ਬੜਾ ਟਾਈਮ ਲੱਗਦਾ ਸੀ। ਫਿਰ ਥਰੈਸ਼ਰ ਆਏ ਜੀ, ਫਿਰ ਕੰਬਾਈਨਾਂ ਆਈਆਂ। ਅਸੀਂ ਵੈਕਨ ਕੰਬਾਈਨ ਮੈਂ ਵੇਖੀ ਆ ਵੀ ਟਰੈਕਟਰ ਦੇ ਨਾਲ ਜੇ ਜੋੜਦੇ ਉਹਨੂੰ ਘੜੀਸਾ ਕੰਬਾਈਨ ਆਪਣੇ ਕਹਿ ਦਿੰਦੇ ਆ, ਉਹ ਲਿਆਂਦੀ ਹੈ ਨਾ। ਫਿਰ ਉਹ ਉੱਪਰ ਟਰੈਕਟਰ ਮਾਊਂਟ ਹੋਣ ਲੱਗ ਗਏ, ਫਿਰ ਉੱਤੇ ਇੰਜਨ ਵਾਲੀਆਂ ਕੰਬਾਈਨਾਂ ਆ ਗਈਆਂ, ਹੜੰਬੇ ਖਤਮ ਹੀ ਹੋ ਗਏ ਜੀ। ਸਾਰੀ ਫਸਲ ਹੱਥੀਂ ਵੱਢ ਕੇ ਉਹਦੀਆਂ ਮੰਡਲੀਆਂ ਪਾਉਂਦੇ, ਉਹ ਮੰਡਲੀਆਂ ਦੇ ਵਿੱਚ ਤਿੱਤਰ ਆਂਡੇ ਦੇ ਜਾਂਦੇ ਸੀ। ਹੁਣ ਸਮਾਂ ਬਹੁਤ ਲੱਗ ਜਾਂਦਾ ਸੀ, ਘਾੜਾਂ ਚੁਗਦੇ ਸਾਰਾ, ਇੱਕ ਡੱਕਾ ਇੱਕ ਸਿੱਟਾ ਡਿੱਗਣ ਨਹੀਂ ਦਿੰਦੇ ਸੀ ਬਜ਼ੁਰਗ। ਸਾਰਾ ਇਕੱਠਾ ਕਰਕੇ ਅਤੇ ਅਰਦਾਸ ਕਰਕੇ ਸਵੇਰੇ ਲੱਗਣਾ। ਜਦੋਂ ਉਹਨਾਂ ਨੇ ਫਸਲ ਕੱਢਣੀ, ਉਦੋਂ ਉਹਨੇ ਵਾਹਿਗੁਰੂ ਨੂੰ ਅਰਦਾਸ ਕਰਨੀ ਵੀ ਸਾਡਾ ਸਾਰਾ ਸਿਰੇ ਲੱਗੇ। ਸੋ ਇਹੋ ਜਿਹਾ ਕਲਚਰ ਹੁੰਦਾ ਸੀਗਾ। ਤਾਂ ਇਹ ਬਹੁ ਕਲਚਰੀ ਫਸਲ ਉਦੋਂ ਬਹੁਤ ਜ਼ਿਆਦਾ ਫਸਲਾਂ ਹੁੰਦੀਆਂ ਸੀ, ਬੜੇ ਬੰਨੀ ਦੀਆਂ ਹੁੰਦੀਆਂ। ਪਸ਼ੂ ਧਨ ਜ਼ਿਆਦਾ ਅਹਿਮੀਅਤ ਰੱਖਦਾ ਸੀ। ਅਤੇ ਸਾਡੇ ਆਮ ਕਹਾਵਤ ਸੀਗੀ ਵੀ ਦੋਦਾ ਮੱਤਾ Kauni, ਨਾ ਹਾੜੀ ਨਾ ਸਾਉਣੀ। ਤਾਂ ਫਸਲ ਨਹੀਂ ਹੁੰਦੀ ਸੀ, ਜ਼ਮੀਨਾਂ ਚੰਗੀਆਂ ਸੀ, ਪਰ ਮੀਂਹ 'ਤੇ ਮੁਨੱਸਰ ਸੀਗੀ। ਨਹਿਰ ਆ ਅਬੋਹਰ ਬ੍ਰਾਂਚ ਇੱਥੋਂ ਦੀ ਵਗਦੀ ਸੀ, ਸਾਰਾ ਪਾਣੀ ਅੰਗਰੇਜ਼ਾਂ ਵੇਲੇ ਅੱਗੇ ਨਿਕਲਦਾ, ਅੱਗੇ ਲੱਗਦਾ ਸੀ ਅਬੋਹਰ ਏਰੀਏ ਨੂੰ ਜਾ ਕੇ, ਗੰਗਾ ਨਗਰ ਦਾ ਏਰੀਆ। ਪਰ ਇੱਥੇ ਨਹੀਂ ਸਾਨੂੰ ਇਹਦਾ ਮੋਘਾ ਹੈ ਨਹੀਂ ਸੀ, ਕੋਈ ਟਿਊਬਵੈੱਲ ਨਹੀਂ ਹੁੰਦਾ ਸੀ ਕੁਛ। ਇਹ ਸਾਰੀਆਂ ਸਾਡੇ ਵੇਖਣ ਦੀਆਂ ਗੱਲਾਂ। ਜਦੋਂ ਬਿਜਲੀ 71 'ਚ ਮਤਲਬ ਬਿਜਲੀ ਆਈ ਆ ਸਾਡੇ, ਜਦੋਂ ਸਾਡੇ ਮੇਰੇ ਮਾਤਾ ਜੀ ਹੋਰਾਂ ਦਾ, ਫਾਦਰ ਸਾਹਿਬ ਦਾ ਜਦੋਂ ਵਿਆਹ ਹੋਇਆ, ਉਦੋਂ ਬਿਜਲੀ ਆਈ, ਉਦੋਂ ਹੀ ਸਾਡੀ ਸੜਕ ਬਣੀ ਹੈ। CM ਸਾਹਿਬ, ਬਾਦਲ ਸਾਹਿਬ ਉਦੋਂ ਵਿਆਹ 'ਤੇ ਆਏ ਸੀਗੇ।
ਤਾਂ ਇਹ ਉਦੋਂ ਦੀਆਂ ਗੱਲਾਂ ਹੈ, ਮੋਟਰਾਂ ਲੱਗੀਆਂ। ਜਗਮੀਤ ਬਰਾੜ ਵੇਲੇ ਮੋਟਰਾਂ ਤੋੜ ਕੇ ਵੱਧ ਕੀਤੀਆਂ। ਜਿਵੇਂ ਸਾਡੇ 20 ਦੀ ਇੱਕ ਮੋਟਰ ਹੁੰਦੀ ਸੀ, ਖੂਹ 'ਚ ਲੱਗੀ ਹੁੰਦੀ ਸੀ, 20, 25, 30 ਫੁੱਟ ਡੂੰਘਾ ਖੂਹ ਹੁੰਦਾ ਸੀ। ਹੁਣ ਤਾਂ 5-7 ਫੁੱਟ 'ਤੇ ਪਾਣੀ ਹੈ, ਸੇਮ ਆ ਗਈ ਸੀ, ਹੈ ਨਾ, ਬਾਅਦ 'ਚ। ਤਾਂ ਉਹ ਫਿਰ ਜਗਮੀਤ ਬਰਾੜ ਜਦੋਂ ਚੇਅਰਮੈਨ ਬਣੇ, ਸੌਰੀ, ਇਹਦੇ ਡਾਇਰੈਕਟਰ ਬਣੇ ਤਾਂ ਬਿਜਲੀ ਬੋਰਡ ਦੇ, ਤਾਂ ਉਦੋਂ ਉਹਨਾਂ ਨੇ ਫਿਰ ਇਹ ਤੋੜ ਕੇ ਪੰਜ ਪੰਜ ਦੀਆਂ ਕਰਾ ਲਈਆਂ ਸੀ ਮੋਟਰਾਂ, ਚਾਰ ਮੋਟਰਾਂ ਕਰਵਾ ਲਈਆਂ ਸੀ ਇੱਕ ਤੋਂ। ਇਹ ਵੀ ਇੱਕ ਤਰੀਕਾ ਹੁੰਦਾ ਸੀਗਾ। ਤਾਂ ਗੰਨਾ ਹੁੰਦਾ ਸੀਗਾ ਸਾਡੇ, ਘਲਾੜੀ ਹੁੰਦੀ ਸੀ, ਬਜ਼ੁਰਗ ਘਲਾੜੀਆਂ ਲਾ ਲੈਂਦੇ ਸੀ, ਹੈ ਨਾ। ਸਾਡੇ ਪਹਿਲਾਂ ਘਲਾੜੀ ਲੱਗੀ ਹੁੰਦੀ ਸੀ। ਤਾਂ ਫਿਰ ਬਾਅਦ 'ਚ ਸੂਰਜਮੁਖੀ ਆਈ, ਸੂਰਜਮੁਖੀ ਵੀ ਆਇਆ, ਹੈ ਨਾ, ਅਤੇ ਕੁਛ ਸਮਾਂ ਸੂਰਜਮੁਖੀ ਵੀ ਅਸੀਂ ਲਾਉਂਦੇ ਰਹੇ ਹਾਂ, ਪੋਪਲਰ ਲਾਇਆ। ਇਹ ਚੀਜ਼ਾਂ ਮਤਲਬ ਸਮੇਂ ਨਾਲ ਬਦਲਦੀਆਂ ਰਹੀਆਂ। ਜੋ ਅੱਜ ਰਾਜਸਥਾਨ 'ਚ ਹੋ ਰਿਹਾ, ਉਹ ਸਾਡੇ ਦਾਦੇ ਕਰਦੇ ਹੁੰਦੇ ਸੀ, ਸੇਮ ਡਿੱਟੋ ਉਹੀ ਫਸਲਾਂ। ਉਹਨਾਂ ਕੋਲ ਵੀ ਬਹੁ ਕਲਚਰ। ਹੁਣ ਜਿਹੜੀਆਂ ਮੈਂ ਤੁਹਾਨੂੰ ਗਿਣਾਈਆਂ, ਇਹ ਹੁਣ ਰਾਜਸਥਾਨ 'ਚ ਹੁੰਦੀਆਂ, ਆਪਣੇ ਨਹੀਂ ਹੁੰਦੀਆਂ।